ਤੇ ਗੌਰਮੈਂਟ ਨੂੰ ਚਾਹੀਦਾ ਵੀ ਜਿਹੜੇ ਰੋਡ ਵਾਲੇ ਨੇ, ਰੋਡ ਬਣਾਉਣ ਵਾਲੇ, ਉਹਨਾਂ ਨੂੰ ਚਾਹੀਦਾ ਫਟਾਫਟ ਇਹਦਾ ਧਿਆਨ ਰੱਖਣ। ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ। Punjabi ਹੋ, Punjabi ਤੁਸੀਂ? ਵਧੀਆ, ਖੁਸ਼ੀ ਹੁੰਦੀ ਜਦੋਂ Punjabi ਬੰਦਾ ਆਪਣਾ ਮਿਲਦਾ ਨਾ ਕੰਮ ਕਰਦਾ, ਘੈਂਟ ਲੱਗਦਾ। ਵੱਧ ਦਿਹਾੜੀ ਪਾ ਰਿਹਾ ਤੇ ਚੰਗੇ ਚੰਗੇ ਜਿਹੜੇ ਨੌਕਰੀਆਂ ਕਰਨ ਵਾਲੇ ਨੇ ਨਾ, ਉਹਨਾਂ ਤੋਂ ਕਿਤੇ ਵੱਧ ਕਮਾਈ ਕਰ ਰਿਹਾ ਬੰਦਾ।
ਇੱਧਰ ਵੀ, ਇੱਧਰ ਵੀ।
ਤੇ ਇੱਧਰ। ਓਏ ਤੁਹਾਡੀ ਨੂੰ, ਕਿੱਥੇ ਆਇਆ ਜੀ? ਤੇਲ ਚਵਾਇਆ ਜਾਏਗਾ।
ਲੈ, ਤੇਲ ਚਵਾਈ ਜਿਹੜਾ ਮੁੱਕ ਜਾਣਾ।
ਤਾਂ ਮੈਂ 25 ਗੇੜੇ ਲਾ ਗਿਆ, 25 ਗੇੜੇ ਲਾ ਗਿਆ ਮੈਂ ਪਹਿਲਾਂ। ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ ਤੇ ਆਪਾਂ ਅੱਜ ਤਿਆਰ ਸ਼ਿਆਰ ਹੋਏ ਆ ਤੇ ਆਪਾਂ ਚੱਲੇ ਆ ਛੋਟੇ ਕਾਕੇ ਨੂੰ ਮਿਲਣ ਸਾਡੇ ਨੂੰ, Udayraj ਸਿੰਘ ਨੂੰ। ਤੇ ਇੱਧਰ ਦੇਖੋ ਤੁਸੀਂ ਭਿੰਡੀ ਸਾਡਾ। ਹੈਲੋ Adhiraj ਵੇ, ਇਹ ਗੱਡੀ ਚਲਾ ਰਿਹਾ ਟਿੱਡਾ ਸਾਡਾ ਟਿੱਡਾ। ਕਿੱਧਰ ਦੇਖ ਰਿਹਾ ਸੀ? ਗੱਡੀ ਚਲਾ ਰਿਹਾ ਜੀ, ਗੱਡੀ ਚਲਾ ਰਹੇ ਜੀ, ਗੱਡੀ ਚਲਾ ਰਹੇ ਜੀ ਤੁਸੀਂ। ਹੈਲੋ। ਬੜਾ ਖੁਸ਼ ਹੁੰਦਾ ਹੈ ਸਟੀਅਰਿੰਗ ਤੇ ਬਹਿ ਜਾਂਦਾ ਨਾ। ਤੇ ਇੱਧਰ ਸਾਡੀ ਭਿੰਡੀ ਵੀ ਆ ਚੁੱਕੀ ਏ, ਦੇਖੋ। ਹੈਲੋ। ਹੈਲੋ। ਹੈਲੋ ਬੋਲੋ। ਤੇ ਇੱਧਰ ਮਨਪ੍ਰੀਤ ਕੌਰ ਜੀ ਆ ਚੁੱਕੇ ਨੇ, ਸਾਡੇ ਟੀਚਰ ਸਾਹਿਬਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਟੀਚਰ ਸਾਹਿਬਾਨ ਵੀ ਆ ਚੁੱਕੇ ਨੇ।
ਲਓ ਫੜੋ ਜੀ।
ਤੇ ਹੁਣ ਆਪਾਂ ਇੱਥੋਂ ਗੱਡੀ ਕੱਢਣੀ ਏ, ਬੜੀ ਮੁਸ਼ਕਲ, ਸਾਹਮਣੇ ਦੋ ਗੱਡੀਆਂ ਲੱਗੀਆਂ ਹੋਈਆਂ। ਲਓ ਜੀ, ਫੜਾਓ ਜੀ। ਮੈਨੂੰ ਬਾਹਰ ਨਿਕਲਣਾ ਪੈਣਾ ਗੱਡੀ ਕਢਾਉਣ ਵਾਸਤੇ, ਮੈਨੂੰ ਬਾਹਰ ਨਿਕਲਣਾ ਪੈਣਾ ਤੇ ਨਿਕਲਦੇ ਆ ਫਿਰ, ਕੋਈ ਗੱਲ ਨਹੀਂ। ਕਾਕਾ ਫੜੇਗਾ, ਫੜੋ ਕਾਕਾ, ਫੜੋ।
ਪਿੱਛੇ ਫੜਾਓ।
ਮੈਂ ਨਹੀਂ ਕਾਕਾ ਫੜਨਾ, ਫੋਨ ਫੜਾਂਗੀ ਕਾਕਾ ਤੁਸੀਂ।
ਚੱਲ ਫੋਨ ਫੜਾ, ਵੀਡੀਓ ਬਣਾ ਫਿਰ।
ਮੈਂ ਤੁਹਾਡਾ
ਵੀਡੀਓ ਬਾਹਰੋਂ ਬਣਾਣੀ, ਅੰਦਰ ਨਹੀਂ।
ਚਲੋ।
ਓਏ ਆ ਕਾਕਾ ਨੂੰ ਫੋਨ ਫੜੇਗਾ, ਫੜੀ ਮਨਪ੍ਰੀਤ।
ਲਿਓ।
ਮੈਂ ਗੱਡੀ ਕਢਾਵਾਂ ਯਾਰ। ਉਹ ਉੱਧਰੋਂ ਬਣਾਈ ਨੰਨੂ ਬਾਹਰੋਂ ਦੀ।
ਬਸ।
ਫੜ ਲੈ ਯਾਰ, ਫੋਨ ਫੜ ਲੈ।
ਫੜਾ ਦੇ ਯਾਰ।
ਨਹੀਂ ਪਾਪਾ, ਮੈਂ ਫੜ
ਓਏ, ਅੰਦਰੋਂ ਨਹੀਂ ਨਾ ਬਣਾਣੀ।
ਓਏ ਬੇਟਾ, ਚੱਲ ਚੱਲ ਚੱਲ, ਆ ਜਾ ਮੰਨੀ ਓਏ। ਆਣ ਦੇ, ਆਣ ਦੇ। ਇੰਨੀ ਕੁ ਜਗ੍ਹਾ ਤੋਂ ਗੱਡੀ ਕੱਢਣੀ, ਦੇ ਲੋ। ਕੱਢ ਦੇ, ਕੱਢ ਦੇ। ਆਣ ਦੇ ਸਿੱਧੀ, ਸਿੱਧੀ, ਸਿੱਧੀ ਆਣ ਦੇ, ਸਿੱਧੀ ਆਣ ਦੇ, ਆਣ ਦੇ। ਆ ਗਈ, ਆ ਗਈ, ਆ ਗਈ। ਲਓ ਜੀ, ਗੱਡੀ ਕਢਾ ਤੀ ਆਪਾਂ। ਚਲੋ ਜੀ।
ਚਲੋ। ਆਹਾ ਹਾ ਹਾ ਹਾ, ਵਾਹ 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 ਯਾਰ, ਇਹਦੇ ਨਾਲ ਤਾਂ ਬਹੁਤ ਵਧੀਆ ਵਲੌਗ ਹੁੰਦਾ ਯਾਰ ਮੰਨੀ।
ਹਾਂ।
ਇਹਦੇ ਨਾਲ ਹੀ ਕਰਿਆ ਕਰਨਾ ਯਾਰ, ਤਾਂ ਹੀ ਮੈਨੂੰ ਮੇਰੇ ਦਿਮਾਗ 'ਚ ਹੀ ਨਹੀਂ ਸੀ, ਮੈਂ ਮਤਲਬ ਮੈਂ ਅਹਿਸਾਸ ਹੀ ਨਹੀਂ ਕੀਤਾ ਕਦੀ ਵੀ ਇਹਦੇ ਨਾਲ ਇੰਨਾ ਵਧੀਆ ਵਲੌਗ ਬਣਦਾ। ਬਹੁਤ ਘੈਂਟ ਵਲੌਗ ਬਣਦਾ। ਤੇ ਇੱਧਰ ਇੱਟਾਂ ਉਟਾਂ ਗਲੀ ਬਣ ਰਹੀ ਆ, ਉਹ ਮਕਾਨ ਬਣ ਰਹੇ ਨੇ। ਵਾਹ ਜੀ ਵਾਹ।
ਆਂਟੀ ਉੱਥੇ ਹੀ ਖੜੀ ਆਂਟੀ।
ਚਲੋ ਜੀ, ਬੋਲੋ ਜੀ।
Let's go.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਸੋਹਣਿਆ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਓਏ ਵਾਹਿਗੁਰੂ ਜੀ।
ਵਾਹਿਗੁਰੂ। ਚਲੋ ਜੀ, ਚਲੋ ਜੀ, ਆਪਾਂ ਚੱਲੀਏ। ਹੈ ਤੁਸੀਂ ਵੀ ਨਾਲ ਨਾਲ ਚਲੋ।
ਜਿੱਥੇ ਜਾਣਾ।
ਤੇ ਜਾਣਾ। ਹਾਂਜੀ, ਤੇ ਹੁਣ ਮੇਨ ਹਾਈਵੇ NH 44 ਤੇ ਜਾ ਰਹੇ ਹਾਂ ਤੇ ਸਾਨੂੰ ਇਹ ਦੇਖਣ ਨੂੰ ਮਿਲਦਾ ਵੀ ਹਰੇਕ 5-7 ਕਿਲੋਮੀਟਰ ਤੇ ਇੱਕ ਵੱਡਾ ਟੋਇਆ ਹੁੰਦਾ, ਵੱਡਾ, ਕਾਫੀ ਵੱਡਾ ਟੋਇਆ।
ਹਾਈਵੇ ਦੇ ਵਿੱਚ ਹੀ ਨਾਲ।
ਤੇ ਮੈਂ ਸੋਚਦਾ ਵੀ ਜਿਹਨੂੰ ਨਾ ਮੰਨ ਲਓ ਹਨੇਰਾ ਹੋਵੇ ਨਾ, ਲਾਈਟਾਂ ਵੀ ਮੰਨ ਲਓ ਕਈ ਵਾਰੀ ਨਹੀਂ ਜਗਦੀਆਂ ਹੁੰਦੀਆਂ ਨਾ, ਤੇ ਦੜਾਮ ਦਾ ਨਹੀਂ ਵੱਜੇ ਤੇ ਬਹੁਤ ਕੰਮ ਖਰਾਬ ਹੋ ਸਕਦਾ ਹੈ ਨਾ। ਮੈਨੂੰ ਸਮਝ ਨਹੀਂ ਆਉਂਦੀ ਆ ਦੇਖੋ, ਤੇ ਉੱਪਰੋਂ ਦੀ ਗੱਡੀਆਂ ਇੰਨੀਆਂ ਹੋ ਚੁੱਕੀਆਂ ਨੇ ਨਾ, ਹੱਦ ਤੋਂ ਜ਼ਿਆਦਾ ਗੱਡੀਆਂ ਹੋ ਚੁੱਕੀਆਂ, ਤੇ ਗਵਰਨਮੈਂਟ ਨੂੰ ਚਾਹੀਦਾ ਵੀ ਪਲ ਪਲ ਦੀ ਖਬਰ ਰੱਖੇ ਸੜਕ ਦੀ, ਕਿ ਨਹੀਂ ਉਹ ਮੰਨੀ?
ਬਿਲਕੁਲ।
ਵੀ ਹਾਂ ਭਾਈ, ਸੜਕ ਜਿਹੜੀ ਹੈ ਉਹ ਪ੍ਰੋਪਰ ਬਣੀ ਹੋਵੇ ਹਨਾ। ਤੇ ਮਾੜੇ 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 ਟੋਏ, ਜਿਹੜੇ ਮਾੜੇ ਮਾੜੇ ਟੋਏ ਨੇ, ਇਹੀ ਬਹੁਤ ਖਤਰਨਾਕ।
ਵੱਡੇ ਹੋ ਜਾਂਦੇ ਨਾ ਬਾਅਦ ਚ ਫਿਰ।
ਹਾਂ, ਆਹ ਦੇਖੋ, ਮਾੜਾ ਜਿਹਾ ਟੋਇਆ ਸੀ, ਹੁਣ ਹੌਲੀ ਹੌਲੀ ਉਹਨੇ ਨਾ ਗੱਡੀਆਂ ਲੰਘ ਲੰਘ ਕੇ ਖੁਰਦਰਾ ਹੋ ਜਾਣਾ, ਹੋਰ ਉਹਨੇ ਡੂੰਘਾ ਹੋ ਜਾਣਾ। ਤੇ ਗਵਰਨਮੈਂਟ ਨੂੰ ਚਾਹੀਦਾ ਵੀ ਜਿਹੜੇ ਰੋਡ ਵਾਲੇ ਨੇ, ਰੋਡ ਬਣਾਉਣ ਵਾਲੇ, ਉਹਨਾਂ ਨੂੰ ਚਾਹੀਦਾ ਫਟਾਫਟ ਇਹਦਾ ਧਿਆਨ ਰੱਖਣ। ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ। ਆਹ ਦੇਖੋ, ਅਸੀਂ ਜਾ ਰਹੇ ਹਾਂ ਨਾ, ਬਸ ਇਹੀ ਨੋਟ ਕਰਦੇ ਜਾ ਰਹੇ ਹਾਂ ਕਿੰਨੇ ਜ਼ਿਆਦਾ ਟੋਏ ਨੇ, ਕਿੰਨੇ ਜ਼ਿਆਦਾ। ਹੱਦ ਹੀ ਹੈ ਯਾਰ, NH 44 ਹੈ, ਮਾੜਾ ਮੋਟਾ ਰੋਡ ਤੇ ਹੈ ਨਹੀਂ।
ਮੇਨ ਹਾਈਵੇ ਹੈ।
ਓ ਯਾਰ। ਤੇ ਫਿਲਹਾਲ ਹੁਣ ਅਸੀਂ ਪਹੁੰਚ ਚੁੱਕੇ ਹਾਂ
ਇੱਕ ਬੰਦਾ
ਮੰਡੀ ਗੋਬਿੰਦਗੜ੍ਹ, ਤੇ ਬਸ ਹੁਣ ਸਾਨੂੰ ਇੱਥੋਂ ਲੱਗ ਜਾਣਾ ਵੀ ਹੋਰ ਘੰਟਾ ਕੁ ਲੱਗੇਗਾ ਸ਼ਾਇਦ ਪਹੁੰਚਦੇ ਪਹੁੰਚਦੇ ਰਾਜਪੁਰੇ। ਰਾਜਪੁਰੇ ਜਾਣਾ ਆਪਾਂ, ਆਪਣੇ ਕਾਕੇ ਨੂੰ ਮਿਲਣ ਜਾਣਾ, ਛੋਟੇ ਨੂੰ, Udayraj ਸਿੰਘ ਨੂੰ ਤੇ ਸ਼ੁਭਰੀਤ ਕੌਰ ਨੂੰ, ਕਿਉਂਕਿ ਉੱਥੇ ਹੀ ਨੇ ਦੋਨੋਂ ਜਣੇ। ਤੇ ਅਗਲੇ ਹਫਤੇ ਸ਼ਾਇਦ ਆਪਾਂ ਲਿਆਈਏ ਨਾ।
ਹੂੰ।
ਨੰਨੂ ਦਾ ਬਰਥਡੇ ਆ ਰਿਹਾ, ਨੰਨੂ ਦਾ ਆ ਰਿਹਾ ਬਰਥਡੇ, ਤੇ ਨੰਨੂ ਸਾਡੀ ਇੱਧਰ ਸੁੱਤੀ ਪਈ ਹੈ। ਇਹਦਾ ਬਰਥਡੇ ਅਗਲੇ ਹਫਤੇ, ਤੇ ਫਿਰ ਆਪਾਂ ਇਹਦੀ ਚਾਚੀ ਨੂੰ ਲੈ ਆਵਾਂਗੇ, ਹੈ ਨਾ ਬਈ? ਹੈ ਨਾ?
ਇਹਨੂੰ ਅੱਗੇ ਫੜ ਲਓ ਯਾਰ ਕਾਕੇ ਨੂੰ।
ਤੇ ਕਾਕਾ ਸਾਡਾ ਤੇ ਸੁੱਤਾ ਪਿਆ ਹੈ।
ਫੜ ਲੋਗੇ?
ਹਾਂ, ਲਿਆ ਲਿਆ ਲਿਆ।
ਹੈਲੋ।
ਹਾਂਜੀ, ਤੇ ਹੁਣ ਹਾਈਵੇ ਤੇ ਰੁਕੇ ਆ। ਕੁੱਦੂ ਰਾਮ ਸੁੱਤਾ ਪਿਆ ਸਾਡਾ ਤੇ ਉਧਰ ਛੋਟਾ ਵੱਡਾ ਕੁੱਦੂ ਰਾਮ ਵੀ ਸੁੱਤਾ ਪਿਆ। ਤੇ ਆਪਾਂ ਹੁਣ ਲੱਗੇ ਆ Juice ਪੀਣ ਵਾਸਤੇ। ਮੈਂ ਕਿਹਾ Juice ਪੀ ਲਈਏ। ਉਹ ਮੇਰੀ ਬਾਂਹ ਭਿੱਜ ਗਈ ਪਸੀਨੇ ਨਾਲ, ਕਾਕੇ ਨੂੰ ਪਾਇਆ ਸੀ ਨਾ ਬਾਂਹ ਤੇ। ਤੇ ਮਨਪ੍ਰੀਤ, Juice ਪੀਏਗਾ?
ਹਾਂਜੀ।
Juice ਪੀਏਗੀ?
ਹਾਂ ਹਾਂ।
ਤੇ ਮਸੰਮੀ ਦਾ, ਸੰਤਰੇ ਦਾ Juice ਪੀਣ ਲੱਗੇ ਆ ਅਸੀਂ।
ਪਰ ਯਾਰ ਠੰਡਾ ਨਹੀਂ ਹੈਗਾ।
ਠੰਡਾ ਹੀ ਖਾਂਦੇ ਨੇ ਸਰਦੀਆਂ 'ਚ, ਸੰਤਰੇ ਹੀ ਪੀਂਦੇ, ਤਾਂ ਹੀ ਤਾਂ ਲੱਗਾ ਹੋਇਆ।
ਉਹ ਸਰਦੀਆਂ 'ਚ ਉਹ ਪੀਂਦੇ ਹੀ ਆ ਉਹਨੇ ਸੰਤਰਾ ਪੀਂਦੇ ਨੇ। ਆਹੋ, ਚੱਲ ਮੈਂ ਫਿਰ ਆਇਆ, ਪੀ ਕੇ ਲੈ ਕੇ ਆਇਆ।
ਦੋ ਹੀ ਲੈ ਲਈਏ, ਅੱਧਾ ਅੱਧਾ ਕਰ ਲਾਂਗੇ।
ਕਿੰਨੇ? ਦੋ, ਤਿੰਨ, ਅੱਧਾ ਅੱਧਾ। ਬਾਈ ਬਣਾਇਓ Juice, ਦੋ ਗਲਾਸ ਬਣਾ। ਪੂਰੀ ਨਾ ਹੋਈ ਜਿਹਦੀ ਤੂੰ ਲੜ ਲਾ ਲਿਆ। ਵੀਡੀਓ ਬਣਾਈ ਦੀ ਬਾਈ, ਵਲੌਗ ਵਲੂਗ ਬਣਾਉਂਦੇ ਆ ਤਾਂ। Punjabi ਹੋ? Punjabi ਤੁਸੀਂ? ਵਧੀਆ, ਖੁਸ਼ੀ ਹੁੰਦੀ ਜਦੋਂ Punjabi ਬੰਦਾ ਆਪਣਾ ਮਿਲਦਾ ਨਾ, ਕੰਮ ਕਰਦਾ, ਘੈਂਟ ਲੱਗਦਾ। ਹਾਂਜੀ, ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਵਧੀਆ ਬਾਈ। ਤੇ ਬਾਈ ਦੇ ਕੋਲ ਆਪਾਂ ਨਾ Juice ਪੀਤਾ, ਜਿਹਦੇ ਕੋਲ ਮੁੰਡਾ ਪੜ੍ਹਿਆ ਲਿਖਿਆ, ਬੀਏ ਕੀਤੀ ਹੋਈ ਹੈ, ਹੈਂ, ਘਰੋਂ ਵੀ ਚੰਗਾ ਭਰਾ ਉਹਦੇ, ਚਾਚੇ ਤਾਏ ਸਾਰੇ ਇਟਲੀ ਨੇ।
ਅੱਛਾ, ਹਾਂ।
ਤੇ ਬੰਦਾ ਦੇਖ ਲਓ ਕੰਮ ਕਰ ਰਿਹਾ ਇੰਨਾ ਘੈਂਟ, ਯਾਨੀ ਕਿ ਵਧੀਆ ਲੱਗਿਆ ਯਾਰ, Punjabi ਬੰਦੇ ਨਾਲ ਕੰਮ ਕਰ ਰਹੇ। ਮੈਂ ਕਹਿੰਦਾ ਯਾਰ ਚੰਗੇ ਚੰਗੇ ਬੰਦਿਆਂ ਨਾਲੋਂ ਵੱਧ ਦਿਹਾੜੀ ਪਾ ਕੇ ਜਾ ਰਿਹਾ।
ਵਧੀਆ ਸਗੋਂ ਆਪਣਾ ਕੰਮ ਕਰ ਰਿਹਾ, ਕਿਹੜਾ ਕੋਈ ਕਿਸੇ ਟੈਨਸ਼ਨ ਥੋੜੀ ਹੈ।
2-2.5 ਹਜ਼ਾਰ ਰੁਪਇਆ ਦਿਹਾੜੀ ਪਾ ਰਿਹਾ, ਉਹ ਵੱਧ ਹੀ ਪਾ ਰਿਹਾ ਹੋਣਾ ਮੇਰੇ ਹਿਸਾਬ ਨਾਲ।
ਹੋਰ ਕੀ ਹੈ,
ਠੀਕ ਹੈ ਨਾ, ਵੱਧ ਦਿਹਾੜੀ ਪਾ ਰਿਹਾ ਤੇ ਚੰਗੇ ਚੰਗੇ ਜਿਹੜੇ ਨੌਕਰੀਆਂ ਕਰਨ ਵਾਲੇ ਨੇ ਨਾ, ਉਹਨਾਂ ਤੋਂ ਕਿਤੇ ਵੱਧ ਕਮਾਈ ਕਰ ਰਿਹਾ ਬੰਦਾ। ਤੇ ਵਧੀਆ ਯਾਰ, ਮੇਰੇ ਹਿਸਾਬ ਨਾਲ ਏਦਾਂ ਕੰਮ ਕਰਨੇ ਚਾਹੀਦੇ ਨੇ ਹਨਾ, Punjab 'ਚ ਰਹਿ ਕੇ।
Punjab 'ਚ ਰਹਿ ਕੇ ਹੀ ਕਰਨੇ ਚਾਹੀਦੇ ਨੇ ਹੁਣ ਤਾਂ। ਬਾਹਰਲੇ ਹੁਣ ਬਾਹਰ ਵੀ ਹਾਲਾਤ ਹੈ ਨਹੀਂ ਉਹ ਜ਼ਿਆਦਾ।
ਬਹੁਤ ਜ਼ਿਆਦਾ ਬਹੁਤ ਵਧੀਆ ਯਾਨੀ ਕਿ ਲੱਗਿਆ। ਮੈਂ ਉਹਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਬਾਈ ਨੂੰ। ਉਹ ਪਹਿਲੇ ਹੀ ਬੜਾ ਮੋਟੀਵੇਟਡ ਸੀ ਉਹ, ਸਹੀ ਗੱਲ, ਉਹ ਪਹਿਲੇ ਹੀ ਬੜਾ ਮੋਟੀਵੇਟਡ ਸੀ।
ਹਾਂ।
ਉਹ ਕਹਿੰਦਾ ਖੁੱਲਾ ਖਾਂਦੇ ਆ, ਵਧੀਆ ਖਰਚਾ ਕਰੀਦਾ, ਕਹਿੰਦਾ ਬਾਈ, ਕਹਿੰਦਾ ਵਧੀਆ ਕਮਾਈ ਕਰ ਲੈਂਦੀ ਕਰ ਲਈਦੀ ਇੱਥੋਂ।
ਹੂੰ।
ਤੇ ਉਹੀ ਹੈ ਬਸ, ਬੰਦਾ ਸ਼ਰਮ ਮਾਰ ਜਾਂਦੀ ਬੰਦੇ ਨੂੰ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਯੂਪੀ ਬਿਹਾਰ ਵਾਲੇ ਉਹ ਵੇਖ ਲਓ ਇੱਥੋਂ ਕਿੰਨਾ ਕਮਾ ਕਮਾ ਕੇ ਕੋਠੀਆਂ ਬਣਾ ਲਈਆਂ ਉਹਨਾਂ ਨੇ, ਹਨਾ।
ਬਾਹਰ ਜਾ ਕੇ ਵੀ ਤੇ ਇਹੀ ਕਰਨਾ ਨਾ, ਇੱਥੇ ਕਿਹੜਾ ਕੋਈ ਉਹ ਹੈ।
ਤੇ ਆਪਣੇ ਲੋਕ ਬਾਹਰ ਜਾਂਦੇ, ਉੱਥੇ ਜਾ ਕੇ ਵੀ ਹਨਾ ਮਿਹਨਤ ਹੀ ਕਰਦੇ, ਮਿਹਨਤ ਹੀ ਆ ਯਾਰ।
ਹਾਂ, ਜਿਹਨੂੰ ਬਾਹਲਾ ਸ਼ੌਂਕ ਆ ਵੀ ਮੈਂ ਯਾਰ ਕੁਰਸੀ ਤੇ ਬਹਿ ਕੇ ਕੰਮ ਕਰਨਾ, ਮੈਂ ਵਾਈਟ ਕਾਲਰ ਜੌਬ ਕਰਨੀ ਹੈ, ਉਹਦੇ ਲਈ ਤਾਂ ਬਾਈ ਫਿਰ ਉਹ ਤਾਂ ਨਹੀਂ ਕਰ ਸਕਦਾ ਹੈਂ।
ਤੇ ਫਿਰ ਉਹ ਤਾਂ ਇੱਥੇ ਵੀ ਹੋਈ ਜਾਣੀ ਹੈ,
ਉਹ ਤਾਂ ਫਿਰ ਨੌਕਰੀ ਮਾੜੀ ਮੋਟੀ ਕਰ ਲਵੇ, ਕੋਈ ਵੀ ਕਰ ਲਵੇ, ਵਾਈਟ ਕਾਲਰ ਮਿਲ ਹੀ ਜਾਣੀ ਹੈ।
ਉਹ ਤੇ ਇੱਥੇ ਮਿਲ ਹੀ ਜਾਣੀ ਹੈ ਨਾਲ।
ਤੇ ਬਟ ਆਹ ਕੰਮ 'ਚ ਪੈਸਾ ਤੇ ਨਾਲੇ ਨਜ਼ਾਰੇ, ਖੁੱਲਾ ਡੁੱਲਾ ਕੰਮ, ਠੀਕ ਹੈ ਨਾ, ਕੋਈ ਕਿਸੇ ਦੀ ਚੈ ਚੈ ਨਹੀਂ, ਪੈ ਪੈ ਨਹੀਂ, ਆਪਣੀ ਮਰਜ਼ੀ ਨਾਲ ਕਿਸੇ ਦੀ ਗੱਲ ਨਹੀਂ ਸੁਣਨੀ, ਕੋਈ ਕੁਛ ਨਹੀਂ, ਨਜ਼ਾਰੇ ਆ ਯਾਰ, ਬਹੁਤ ਵਧੀਆ ਲੱਗਿਆ।
ਨਾਲੇ ਆਪਣੀ ਮਰਜ਼ੀ ਨਾਲ ਆਣਾ ਜਾਣਾ ਉਹਨੇ।
ਤੇ ਕੁੱਦੂ ਰਾਮ ਸਾਡਾ ਇੱਧਰ ਕੀ ਦੇਖਦਾ ਵੇ, ਦੇਖਦਾ ਬਸ ਸੋ ਗਿਆ ਫਿਰ।
ਨਾ ਵੇਖਦਾ ਪਿਆ ਅੱਗੇ ਬਾਹਰ।
ਚੱਲ ਇਹਨੂੰ ਮੈਂ ਦਿਖਾਨਾ ਥੋੜਾ ਨਾ, ਮੈਂ ਵੀਡੀਓ ਬਣਾ ਲੱਗਿਆ, ਇਹਨੂੰ ਮੈਂ ਉੱਪਰ ਆਇਆ ਦਿਖਾ ਰਹੇ, ਫਿਰ ਗੱਡੀਆਂ ਦੇਖਦਾ ਲੰਘਦਾ ਲੰਘਦਾ, ਉਹ ਗੱਡੀਆਂ ਲੰਘਦੀਆਂ ਦੇਖਦਾ ਟਿੱਡਾ ਜਿਹਾ। ਚਲੋ ਜੀ, ਚੱਲ ਮੇਰਾ ਪੁੱਤਰ ਚੱਲ ਜੀ, ਪਹੁੰਚ ਗਏ ਆਪਾਂ ਰਾਜਪੁਰੇ। ਓਏ ਓਏ ਹੋਏ ਹੋਏ। ਲਓ ਜੀ, ਆਪਾਂ ਪਹੁੰਚ ਗਏ ਹਾਂ ਰਾਜਪੁਰੇ। Rajpura, Rajpura ਨਾਂ ਕਿੰਨਾ ਤਕੜਾ ਨਾ ਮੰਨੀ ਓਏ।
ਇਹ ਐਂਟਰੈਂਸ ਹੈ ਨਾ Punjab ਦੀ।
ਅੱਛਾ, ਐਂਟਰੈਂਸ ਹੈ।
ਆਹ ਅੱਗੇ ਅੰਬਾਲਾ ਨਹੀਂ ਸ਼ੁਰੂ ਹੋ ਜਾਂਦਾ।
ਆ ਸੱਚ, ਅੱਗੇ ਅੰਬਾਲਾ ਸ਼ੁਰੂ ਹੋ ਜਾਂਦਾ। ਹਾਂ ਬਿਲਕੁਲ ਬਿਲਕੁਲ, you are right. ਤੇ ਪਰ ਸੜਕਾਂ ਇਹ ਨਾ ਅੰਡਰ ਡਿਵੈਲਪਮੈਂਟ ਨੇ, ਬਣ ਰਹੀਆਂ ਨੇ, ਚੱਲ ਰਿਹਾ ਕੰਮ, ਚੱਲ ਰਿਹਾ ਤੇ ਵਧੀਆ ਕੰਮ ਕੁਮ ਤੇ ਚੱਲਦਾ ਹੀ ਰਹਿਣਾ ਚਾਹੀਦਾ, ਤਾਂ ਹੀ
ਚੱਲ ਰਹੀ ਹੈ ਬਾਹਰ।
ਬਾਚੋ।
ਥੋੜੀ ਬਹੁਤੀ ਡਿਵੈਲਪਮੈਂਟ ਹੋਏਗੀ। ਵੈਸੇ ਇਹਨੂੰ ਡਿਵੈਲਪਮੈਂਟ ਨਹੀਂ ਮੰਨਦੇ ਆਪਾਂ, ਇਹ ਤਾਂ ਚਲੋ ਇਹ ਵੀ ਜ਼ਰੂਰੀ ਹੈ, ਪਰ ਅਸਲੀ ਡਿਵੈਲਪਮੈਂਟ ਕੁਝ ਹੋਰ ਹੈ, ਉਹ ਤੁਹਾਨੂੰ ਪਤਾ ਹੀ ਸਾਰਿਆਂ ਨੂੰ।
ਇਹ ਤਾਂ ਹੁੰਦਾ ਹੀ ਹੈ ਬਸ।
ਛੱਡੋ ਪਰੇ, ਆਪਾਂ ਕੀ ਗੱਲ ਕਰਨੀ ਆ। ਤੇ ਆਪਾਂ ਗੱਲ ਏਦਾਂ ਵੀ ਉਹ ਲੈ ਕੇ ਆਏ ਆ, ਆਹ ਦੇਖੋ, ਚਾਕਲੇਟ ਲਈ ਹੈ, ਲੇਜ਼ ਲਈ ਹੈ ਤੇ ਲੱਡੂਆਂ ਦਾ ਡੱਬਾ ਲਿਆ, ਸੈਂਡਵਿਚ ਦਾ ਡੱਬਾ ਲੈ ਲਿਆ, ਮੂੰਗਫਲੀ ਮੂੰਗਫਲੀ ਲੈ ਲਈ ਹੈ, ਲੋਹੜੀ ਆ ਗਈ ਤੁਹਾਨੂੰ ਪਤਾ, ਤੇ ਮੂੰਗਫਲੀ ਗੱਚਕ ਵਗੈਰਾ ਉਹ ਲਈ ਹੈ।
ਕਾਕੇ ਨੂੰ, ਨੰਨੂ ਕਾਕੇ ਨੂੰ
ਤੇ ਬਸ ਹੁਣ ਆਪਾਂ ਜਸਟ 5-10 ਮਿੰਟ ਦੇ ਵਿੱਚ ਆਪਾਂ ਪਹੁੰਚ ਜਾਣਾ।
ਐਦਾਂ ਹੀ ਨਹੀਂ ਥੋੜੀ ਜਿਹੀ।
ਮੈਂ ਬੈਲਟ ਲਾ ਲਾ ਯਾਰ, ਬੈਲਟ ਲਾਣੀ ਭੁੱਲ
ਬੈਠ ਹੀ ਕਰਨੀ ਬਸ, ਆ ਗਿਆ ਹੁਣ।
ਬੈਲਟ ਲਾਣੀ ਭੁੱਲ ਗਿਆ ਯਾਰ,
ਨਾ ਹੀ ਲੈ।
ਪੁਲਿਸ ਵਾਲੇ ਖੜੇ ਯਾਰ ਤੈਨੂੰ। ਲਓ ਜੀ, ਲਓ ਜੀ, ਪਹੁੰਚ ਚੁੱਕੇ ਹਾਂ Shaamdo ਮੰਨੀ ਕੇ ਸਹੁਰਿਆਂ ਕਾ ਪਿੰਡ ਵਾਂ ਪਹੁੰਚ ਚੁੱਕੇ ਵਾਂ।
ਖੁੱਲ ਜਾਏਗਾ। ਨੰਨੂ ਉਧਰੋਂ ਉਤਰੀ, ਉਧਰੋਂ ਉਤਰ। ਪੁੱਛਿਆ ਹੈਗੇ ਨੇ ਘਰ?
ਸਹੁਰਿਆਂ ਕਾ ਪਿੰਡ ਆ ਗਿਆ ਭਾਈ।
ਪੁੱਛਿਆ ਘਰ ਹੈਗੇ ਨੇ?
ਹਮਾ ਪਹੁੰਚ ਚੁੱਕੇ ਆ ਭਾਈ ਮੰਨੀ ਕੇ ਸਹੁਰਿਆਂ ਕੇ ਪਿੰਡ ਵਾਂ। ਹਾਂਜੀ, ਆਹੋ ਘਰੇ ਹੀ ਹੋਣੇ ਨੇ,
ਪੁੱਛਿਆ ਘਰ ਹੈਗੇ ਨੇ? ਉਹ ਪਹਿਲੇ ਪਹੁੰਚ ਗਈ ਹੈ।
ਗੇਟ ਖੋਲੇ। ਕਿੱਥੇ ਆ ਗਏ ਜੀ? ਕਿਉਂ ਨਹੀਂ ਹੋ? ਇੱਧਰ ਵੇਖੋ, ਇੱਧਰ ਵੇਖੀ, ਇੱਧਰ ਵੇ, ਇੱਧਰ ਵੇ, ਇੱਧਰ।
ਪਿੱਛੇ ਮੂੰਗਫਲੀ ਵਾਲਾ ਲਿਫਾਫਾ ਚੱਕ ਲਿਓ।
ਓਏ ਟੱਟੀ ਨੂੰ ਕਿੱਥੇ ਆਇਆ ਜੀ? ਚਲੋ ਚਲੋ ਚਲੋ,
ਮੂੰਗਫਲੀ ਵਾਲਾ ਚੱਕ ਲੈ।
ਚੱਕ ਲਿਓ ਬਈ ਸਮਾਨ ਸੌਦਾ। ਮੁੰਡਿਆਂ ਦਾ ਸਹੁਰਿਆਂ ਦਾ ਪਿੰਡ ਆ ਗਿਆ ਹੈ। ਮੁੰਡਾ ਸਹੁਰੇ ਆਇਆ ਹੈਗਾ।
ਆਓ ਜੀ, ਆਓ ਜੀ, ਸਵਾਗਤ ਹੈ ਤੁਹਾਡਾ। ਤੇਲ ਚਵਾਇਆ ਜਾਏਗਾ।
ਲੈ ਤੇਰੀ ਚਵਾਈ ਜਿਹੜਾ ਮੁੱਕ ਜਾਣਾ।
ਕਹਾਂ ਮੈਂ 25 ਗੇੜੇ ਲਾ ਗਿਆ, 25 ਗੇੜੇ ਲਾ ਗਿਆ ਮੈਂ ਪਹਿਲਾਂ।
ਐਨੇ ਲੱਖ ਬੰਦੇ ਲਾ ਕੇ ਅਗਲੇ ਨੇ।
ਯਾਰ ਬੂਹਾ ਹੀ ਨਹੀਂ ਖੋਲਦੇ ਪਏ ਮੰਨੀ, ਦੇਖ ਲੈ, ਦੇਖ ਲੈ, ਬੂਹਾ ਹੀ ਨਹੀਂ ਖੋਲਦੇ ਪਏ ਯਾਰ,
ਪਹਿਲੇ ਖੁੱਲਾ ਆਇਆ।
ਉਹਨਾਂ ਨੇ ਵੈਸੇ ਹੀ ਭੇੜਿਆ ਸੀ।
ਬੇਇੱਜ਼ਤੀ ਹੋ ਗਈ। ਪਤਾ ਲੱਗ ਗਿਆ ਸੀ ਉਹਨਾਂ ਨੂੰ, ਬੂਹਾ ਨਹੀਂ ਖੋਲਿਆ। ਓਹੋ, ਓਏ ਹੋਏ। ਸਤਿ ਸ਼੍ਰੀ ਅਕਾਲ ਮਾਸੀ।
ਹਾਂ ਨਾ, ਕੀ ਗੱਲ, ਤੂੰ ਚੁੱਪ ਕਰਕੇ ਅੰਦਰ ਵੜ ਕੇ ਆ ਗਏ ਹੋ? ਬੜੇ ਖਰਾਬ ਹੋ ਹੈਂ, ਆਵਾਜ਼ ਵੀ ਨਹੀਂ ਮਾਰੀ ਹੈਂ। ਨਾ ਬੜੇ ਖਰਾਬ ਹੋ, ਪੁਲਿਸ ਬੈਠੀ ਤੇਲ ਕੇ ਬੈਠੀ ਏ।
ਸਤਿ ਸ਼੍ਰੀ ਅਕਾਲ ਜੀ।
ਰਾਜ ਨੇ ਪਹਿਲੀ ਵਾਰੀ ਆਣਾ, ਤੇਲ ਢਾਲ ਲੈ, ਚੁੱਪ ਕਰਕੇ ਵੜ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ ਪੁੱਤਰ।
ਤੁਹਾਨੂੰ ਵੀ ਮੁਬਾਰਕਾਂ ਜੀ। ਸਤਿ ਸ਼੍ਰੀ ਅਕਾਲ। ਚਲੋ। ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਦੱਸੋ ਕਿੱਦਾਂ, ਠੀਕ ਠਾਕ? ਚਲੋ ਵਧੀਆ।
ਕਾਕੇ।
ਡਰ ਜਾਂਦੇ ਨੇ ਲੋਕ।
ਹਾਂਜੀ, ਹਾਂਜੀ, ਸਭ ਠੀਕ ਠਾਕ।
ਕੁੱਦੂ ਕਿੱਥੇ ਆਇਆ ਸੀ ਓਏ ਭੋਲੂ?
ਇਹ ਦਾਦੀ ਭਰਾ ਵੇਖਦੇ ਕਿ ਦਾਦੀ ਹੈ ਨਾ।
ਨੰਨੂ ਨੂੰ ਤੇ ਆਪਣੀ ਖੇਡ ਲੱਭ ਗਈ ਆਂਦੇ ਹੀ।
ਇੱਕ ਚੀਜ਼ ਖਾਵਾਂ?
ਹਾਂ।
ਵੇਖੀ ਜਾਇਓ।
ਓਹ ਭਰਾਵਾ, ਇੱਧਰ ਆ।
ਹਾਂ, ਚੱਲ ਆ ਜਾ। ਦੇਖਿਓ।
ਦੇਖ ਦੇਖੀ,
ਮੇਰੀ ਚੱਪਲ ਟਾਇਰ ਦੇ ਥੱਲੇ ਆ ਗਈ। ਬਸ ਡਰ ਲੱਗ।
ਡਿੱਗ ਨਾ ਜਾਈ ਬਸ।
ਠੀਕ ਹੈ। ਦੋਸਤੋ, ਬਾਏ ਬਾਏ। ਮਜ਼ਾ ਆ ਗਿਆ ਇੱਕ ਵਾਰੀ ਹੋਰ ਵੀ।
ਆਹੋ, ਚਲ ਆ ਜਾ ਹੁਣ, ਆ ਜਾ, ਚਾਹ ਪੀ ਲੈ, ਚੱਲ ਆ ਜਾ, ਆ ਜਾ।
ਮੈਂ
ਓ ਜੀ ਨੰਨੂ, ਬਫਰੀ ਖਾਣੀ ਹੈ? ਬਿਸਕੁਟ?
ਬਿਸਕੁਟ ਖਾਣੇ, ਬੱਕਰੀ ਖਾਣੀ।
ਵਾਹ ਜੀ ਵਾਹ, ਬਫਰੀ ਖਾ ਲੈ। ਹੈ ਸੋਹਣਿਆ,
ਯਾ ਜੋ
ਚੱਲ ਜਲਦੀ ਕਰ, ਆਪਾਂ ਫਿਰ ਚੱਲੀਏ ਗੁਰਦੁਆਰਾ ਸਾਹਿਬ।
ਜੋ ਜੋ।
ਆਪਣੇ।
ਇੱਥੇ ਜਿੱਥੇ ਆਪਾਂ ਜਾਣਾ।